ਦੇ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਸਟੇਜ ਤੇ ਪਹੁੰਚ ਚੁੱਕੇ ਆ। ਉਹਨਾਂ ਦੀ ਆਮਦ ਤੇ ਆਪਾਂ ਉਹਨਾਂ ਨੂੰ ਜੀ ਆਇਆਂ। ਜਿਨ੍ਹਾਂ ਵੀਰਾਂ ਦਾ ਨਾਮ ਸਰਦਾਰ ਬਲਜਿੰਦਰ ਸਿੰਘ ਵੱਲੋਂ ਕਲੀਅਰ ਕੀਤਾ ਆ, ਬਾਅਦ ਵਿੱਚ ਕਿਸੇ ਵੀਰ ਨੂੰ ਉਠਾਇਆ ਤੇ ਉਹ ਮਸ਼ਹੂਰ ਸਾਡਾ ਮਜੀਠੇ ਵਾਲਿਆਂ ਨੇ ਆਪਾਂ ਵੇਖਣੇ, ਬਾਹਰੋਂ ਸੱਜਣ ਆ ਰਹੇ ਆ, ਉਹਨਾਂ ਨੂੰ ਜੀ ਆਇਆਂ ਆਖਣਾ ਆ। ਮੇਰੀ ਹੱਥ ਜੋੜ ਕੇ ਪ੍ਰਬੰਧਕ ਵੱਲੋਂ ਹੁਕਮਾਂ ਅਨੁਸਾਰ ਸਾਰਿਆਂ ਵੀਰਾਂ ਦੇ ਚਰਨਾਂ 'ਚ ਬੇਨਤੀ ਆ।
ਸਮਾਗਮ ਰਚਣ ਵਾਲੇ ਮੇਰੇ ਬਹੁਤ ਹੀ ਸਤਿਕਾਰ ਦੇ ਯੋਗ ਮੇਰੇ ਛੋਟੇ ਭਰਾ ਸਰਦਾਰ ਤਲਬੀਰ ਸਿੰਘ ਜੀ ਗਿੱਲ, ਇੰਚਾਰਜ ਹਲਕਾ ਮਜੀਠਾ ਆਮ ਆਦਮੀ ਪਾਰਟੀ, ਸਾਡੇ ਐਮਐਲਏ ਸਰਦਾਰ ਸਰਵਨ ਸਿੰਘ ਜੀ ਧੁੰਨ, ਭੱਟੀ ਸਾਹਿਬ, ਵਡਾਲੀ ਸਾਹਿਬ, ਸਿਆਲਕਾ ਸਾਹਿਬ, ਮੇਰੇ ਕੋਲ ਗੁਸਤਾਖੀ ਹੋਣੀ, ਸਾਰੇ ਸਤਿਕਾਰ ਦੇ ਯੋਗ ਅੱਜ ਇੱਥੇ ਮੰਚ ਤੇ ਬਿਰਾਜਮਾਨ ਸਤਿਕਾਰਯੋਗ ਹਸਤੀਆਂ, ਅੱਜ ਮਜੀਠਾ ਹਲਕਾ ਦੇ ਸਾਰੇ ਹੀ ਪਤਵੰਤੇ, ਮੋਹਤਬਰ, ਸਰਪੰਚ, ਪੰਚ, ਜਿੰਨੇ ਵੀ ਚੇਅਰਮੈਨ, ਸਾਬਕਾ ਚੇਅਰਮੈਨ, ਜਿੰਨੇ ਸਾਡੇ ਅੱਜ ਇੱਥੇ ਵਲੰਟੀਅਰ ਸਾਥੀ ਇਕੱਠੇ ਹੋਏ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇਹ ਸਮਝਦਾ ਕਿ ਮਜੀਠੇ ਹਲਕੇ ਦੀ ਕਿਸਮਤ ਖੁੱਲ੍ਹੀ ਆ ਤੇ ਇੱਕ ਯੋਧੇ, ਨਿਧੜਕ, ਦਲੇਰ।
ਮਜੀਠੇ ਹਲਕੇ ਦੇ ਵੱਖ-ਵੱਖ ਪਿੰਡਾਂ ਚੋਂ ਆਏ ਮੋਹਤਬਰ ਸੱਜਣ, ਸਾਡੇ ਭਰਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਆਖਦਾ। ਇੰਨੀ ਵੱਡੀ ਗਿਣਤੀ ਦੇ ਵਿੱਚ ਇੰਨੀ ਗਰਮੀ 'ਚ ਤੁਸੀਂ ਬੈਠੇ ਹੋ। ਸਤਿਕਾਰਯੋਗ ਵੀਰੋ, ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਆ ਕੇ ਇੱਥੇ ਤਲਬੀਰ ਸਿੰਘ ਗਿੱਲ ਦਾ ਤੇ ਸਾਡਾ ਮਾਣ ਵਧਾਇਆ। ਵੀਰੋ, ਖਾਲਸਾ।
ਆਪਣਾ ਇਮਤਿਹਾਨ ਹੈ। ਪਾਰਟੀ ਕੋਲੋਂ ਜੋ ਤੁਸੀਂ ਮੰਗਿਆ ਸੀ, ਹੁਣੇ ਤਲਬੀਰ ਕਹਿ ਰਿਹਾ ਸੀਗਾ ਕਿ ਮੈਨੂੰ ਸਟੇਡੀਅਮ ਦੇ ਦਿੱਤੇ, ਸੜਕਾਂ ਦੇ ਦਿੱਤੀਆਂ। ਤੁਸੀਂ ਜਦੋਂ ਆਉਂਦੇ ਸੀਗੇ, ਤੁਸੀਂ ਇੱਕੋ ਗੱਲ ਕਹਿੰਦੇ ਸੀਗੇ ਕਿ ਤਲਬੀਰ ਗਿੱਲ ਨੂੰ ਹਲਕਾ ਇੰਚਾਰਜ ਲਾ ਦਿਓ, ਫਿਰ ਮਜੀਠੇ ਦੇ ਵਿੱਚ ਲੜਾਈ ਜਿਹੜੀ ਹੈ ਉਹ ਬਹੁਤ ਵਧੀਆ ਹੋਊਗੀ। ਮੈਂ ਆਪਣੀ ਪਾਰਟੀ ਦੇ ਕੌਮੀ ਪ੍ਰਧਾਨ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਅਤੇ ਅਮਨ ਅਰੋੜਾ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਤੁਹਾਡੀ ਇਹ ਮੰਗ ਪੂਰੀ ਕਰਕੇ ਤਲਬੀਰ ਨੂੰ ਮਜੀਠੇ ਹਲਕੇ ਦਾ ਇੰਚਾਰਜ ਲਾਇਆ। ਤੁਸੀਂ ਇਹ ਸਮਝ ਲਓ ਕਿ
ਨਤਮਸਤਕ ਹੋਈ ਹੈ ਤੇ ਉੱਥੇ ਜੇ ਸਾਰੇ ਮੈਂ ਸਮਝਦਾ ਕਿ ਜੇ ਯੋਧੇ ਜਰਨੈਲ ਹੋਏ ਨੇ, ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ। ਪਰ ਮੇਰੇ ਵੀਰੋ, ਬੜੇ ਅਫਸੋਸ ਦੇ ਨਾਲ, ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮੇਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ, ਕਲੰਕਿਤ। ਯੋਧਿਆਂ ਦੀ ਇਹ ਧਰਤੀ, ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ, ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ, ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ, ਇਨਸਾਨੀਅਤ ਦੀ ਲੜਾਈ ਲੜੀ, ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ, ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ, ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ। ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ, ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ, ਇਹ ਧਰਤੀ, ਇਹ ਇਲਾਕਾ, ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ, ਪਰ ਪਿਛਲੇ ਸਮਿਆਂ ਦੇ ਵਿੱਚ ਕਲੰਕਿਤ ਕਰਤਾ ਮੇਰੇ ਵੀਰੋ। ਮੋੜਾ ਪੈਣਾ ਸ਼ੁਰੂ ਹੋ ਗਿਆ, ਮੋੜਾ ਪੈਣਾ ਸ਼ੁਰੂ ਹੋ ਗਿਆ। ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ, ਜਿਵੇਂ ਮੈਂ ਕਿਹਾ ਕਿ ਪਹਿਲਾਂ ਦੋ ਵਾਰੀ ਖੁੰਝ ਗਏ, 17 ਦੇ ਵਿੱਚ ਖੁੰਝ ਗਏ, ਫਿਰ 22 ਦੇ ਵਿੱਚ ਖੁੰਝ ਗਏ, ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਹਨੇਰੀ ਚੱਲਦੀ ਸੀਗੀ 22 ਦੇ ਵਿੱਚ, ਉਸ ਸਮੇਂ ਵੀ ਆਪਾਂ ਖੁੰਝ ਗਏ। ਤੇ ਹੁਣ ਮੈਂ ਸਮਝਦਾ ਕਿ ਸਾਥੀਓ, ਮੇਰੇ ਵੀਰੋ, ਪਿਛਲਾ ਭਾਂਗਾ ਟੋਟਾ, ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਉਹ ਮੇਰੇ ਵੀਰੋ ਹੁਣ ਆ ਗਿਆ, ਹੁਣ ਆ ਗਿਆ ਸਮਾਂ। ਉਹ ਅਸੀਂ ਪਾਰਟੀ ਨੇ, ਸਰਕਾਰ ਨੇ ਆਪਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜੀ ਨੂੰ ਹਲਕੇ ਦਾ ਸੇਵਕ ਲਾ ਕੇ, ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ। ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ, ਉਹ ਤੁਸੀਂ ਆਪ ਦੀ ਨਿਭਾਉਣੀ ਹੈ ਤੁਸੀਂ ਲੋਕਾਂ ਨੇ ਮੇਰੇ ਵੀਰੋ। ਜਰਨੈਲ ਚਾਹੀਦੇ ਨੇ ਇੱਥੋਂ ਜਿਹੜੇ ਲੋਕਾਂ ਲਈ ਲੜਾਈ ਲੜਨ, ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨ। ਪਰ
ਇੱਕ ਮੇਰੇ ਘਰ ਕੋਈ ਨਸ਼ੇ ਵਾਲੇ ਬੰਦੇ ਦੀ ਸਿਫਾਰਸ਼ ਨਾ ਲੈ ਕੇ ਆਇਓ, 24 ਘੰਟੇ ਦਰਵਾਜ਼ੇ ਬੰਦ ਨੇ। ਮੇਰੀਆਂ ਅੱਜ ਦੋ ਤਿੰਨ ਗੱਲਾਂ ਨੋਟ ਕਰ ਲਓ। ਦੂਜੀ ਗੱਲ, ਸਾਰੇ ਹੀ ਆਪਣੇ ਆ ਮੇਰੇ ਵੀਰੋ, ਗੱਲ ਦੇ ਨਾਲ ਲਾਓ। ਇਹ ਪਰਚਿਆਂ ਦਾ ਨਤੀਜਾ ਬਾਅਦ ਚ ਪਰਚਿਆਂ ਚ ਆਉਂਦਾ ਜੇ। ਤੁਸੀਂ ਸਿਆਣੇ ਹੋ, ਗੱਲ ਸਮਝ ਗਏ ਹੋਵੋਗੇ ਮੇਰੀ। ਇਹ ਪਰਚਿਆਂ ਦੀ ਰਾਜਨੀਤੀ ਆਪਾਂ ਨਹੀਂ ਕਰਨੀ। ਕੰਮ ਸਾਨੂੰ ਵੀ ਸਾਰੇ ਕਰਨੇ ਆਉਂਦੇ ਆ, ਪਰ ਆਪਾਂ ਪਿਆਰ ਦੇ ਨਾਲ ਲੋਕਾਂ ਦੇ ਦਿਲ ਜਿੱਤਣੇ ਆ, ਬਦਮਾਸ਼ੀ ਨਾਲ ਤੇ ਧੱਕੇ ਨਾਲ ਨਹੀਂ। ਤੇ ਪਰ ਦੂਜੀ ਗੱਲ ਇਹ ਵੀ ਆ, ਦੂਜੀ ਗੱਲ ਇਹ ਵੀ ਆ ਕਿ ਸਾਡੀ ਭਲਮਾਨਸੀ ਦਾ ਕੋਈ ਨਜਾਇਜ਼ ਫਾਇਦਾ ਚੁੱਕਣ ਦਾ ਵੀ ਕੰਮ ਨਾ ਕਰ ਲੈਣ ਦੂਜੇ ਬੰਦੇ। ਮੈਂ ਇਹ ਵੀ ਨਾਲ ਮਾੜਾ ਜਿਹਾ ਹਿੰਟ ਦੇ ਦੇਵਾਂ, ਸਾਡੀ ਨਜਾਇਜ਼ ਭਲਮਾਨਸੀ ਦਾ ਫਾਇਦਾ ਨਾ ਚੁੱਕਿਓ।
ਮਾਈਕ ਫੜਿਓ, ਮਾਈਕ।
ਇਹ ਮੈਂ ਅੱਜ ਗੱਲ ਕਹਿ ਦਿੰਦਾ, ਕਿਉਂਕਿ ਮੈਂ ਸਾਰਿਆਂ ਦਾ ਸਤਿਕਾਰ ਕਰਦਾ, ਸਾਰਿਆਂ ਦਾ ਸਤਿਕਾਰ ਕਰਦਾ।
ਆ ਕਿਸੇ ਦੀ ਡਿਊਟੀ ਉਹ ਵੇਖੋ ਮੁੰਡਾ ਫੜਾਓ।
ਪ੍ਰਧਾਨ ਸਾਹਿਬ, ਪਾਰਟੀ ਦਾ ਹੁਕਮ ਹੋਇਆ, ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਉਹ ਸਹੁੰਆਂ ਖਵਾ ਕੇ ਆਏ ਕਿ ਆਪਾਂ ਕਿਸੇ ਨੇ ਨਸ਼ੇ ਵਾਲੇ ਦੀ ਸਿਫਾਰਿਸ਼ ਨਹੀਂ ਕਰਨੀ ਤੇ ਨਾ ਕਿਸੇ ਦੀ ਜ਼ਮਾਨਤ ਕਰਾਉਣੀ ਆ।
thank you.
ਆਹ ਇੱਕ ਮਹੀਨੇ ਦੇ ਵਿੱਚ ਮੈਂ ਸਾਰੇ ਪਿੰਡ ਕੱਢੇ ਜੀ ਔਰ ਕੱਲੇ ਕੱਲੇ ਪਿੰਡ ਦੇ ਵਿੱਚ ਗਏ। ਮੇਰੇ ਵੀਰੋ, ਗੱਲ ਕੋਈ ਨਹੀਂ, ਅੱਜ ਤੁਸੀਂ ਆਏ ਹੋ ਵੱਡੀ ਗਿਣਤੀ ਦੇ ਵਿੱਚ। ਹੁਣ ਜੇ ਤੁਹਾਨੂੰ ਕੋਈ ਬਾਅਦ ਚ ਭੈਣਾਂ ਮਾਵਾਂ ਦੀਆਂ ਗਾਲਾਂ ਕੱਢੇ ਤੇ ਫਿਰ ਤੁਸੀਂ ਸਾਡੇ ਨਾਲ ਕਿੱਥੋਂ ਆਓਗੇ? 20 ਸਾਲ ਇੱਕ ਪਰਿਵਾਰ ਦੇ ਨਾਲ ਚਟਾਨ ਵਾਂਗੂ ਰਹੇ, 20 ਸਾਲ ਅਕਾਲੀ ਦਲ ਦੇ ਨਾਲ ਸਾਡੇ ਦਾਦੇ ਪੜਦਾਦੇ ਰਹੇ, ਔਰ ਜਿਨ੍ਹਾਂ ਦਾ ਪਿਛੋਕੜ ਕਾਂਗਰਸ 'ਚ ਸੀਗਾ, ਉਹ ਆ ਕੇ ਇੱਥੇ ਮਾਝੇ ਦੇ ਜਰਨੈਲ ਬਣ ਗਏ। ਸਾਡੇ ਅੱਜ ਵੀ ਦਾਦੇ ਪੜਦਾਦਿਆਂ ਦਾ ਪਿਛੋਕੜ ਕਢਾ ਕੇ ਵੇਖੋ, ਅਕਾਲੀ ਦਲ ਦਾ ਸੀਗਾ, ਉਹ ਆ ਕੇ ਇੱਥੇ ਅਕਾਲੀ ਦਲ ਦੇ ਮਾਝੇ ਦੇ ਜਰਨੈਲ ਬਣ ਗਏ। ਪਠਾਨਕੋਟ ਤੋਂ ਲੈ ਕੇ ਹਰੀਕੇ ਤੱਕ ਸੁਹਾਗਾ ਫੇਰ ਕੇ ਰੱਖਤਾ। ਦੱਸੋ ਕਿਹੜਾ ਅੱਜ ਅਕਾਲੀ ਦਲ ਦੇ ਵਿੱਚ ਰਹਿ ਗਿਆ ਇਸ ਬੰਦੇ ਦਾ ਕਰਕੇ, ਇਸ ਬੰਦੇ ਦਾ ਕਰਕੇ? ਦੱਸੋ ਕੋਈ ਰਹਿ ਗਿਆ? ਵੱਡੇ ਵੱਡੇ ਔਰ ਜਿਨ੍ਹਾਂ ਜੇਲ੍ਹਾਂ ਕੱਟੀਆਂ, ਉਹਨਾਂ ਦੇ ਪਰਿਵਾਰਾਂ ਨੂੰ ਇਹਨਾਂ ਬੰਦਿਆਂ ਨੇ ਰੋਲ ਕੇ ਰੱਖਤਾ। ਤੇ ਗੁਰੂ ਨੇ ਇਹੋ ਜਿਹੀ ਕਿਰਪਾ ਕੀਤੀ, ਅੱਜ ਸਾਰਿਆਂ ਦੀ ਬਾਂਹ ਫੜੀ ਆ ਤੇ ਆਪ ਵੇਖ ਲਓ ਕਿੱਥੇ ਬੈਠੇ ਆ।
ਨਹੀਂ, ਮੇਰੇ ਵੀਰ ਤਲਬੀਰ ਗਿੱਲ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਵੀ ਕਰਦੇ ਤੇ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ। ਮੈਂ ਸਮਝਦਾ ਕਿ ਅੱਜ ਦੇ ਇਸ ਇੱਕ ਪ੍ਰੋਗਰਾਮ ਦੇ ਨਾਲ ਤਲਬੀਰ ਗਿੱਲ ਜੀ ਨੇ ਇਕੱਲੇ ਮਜੀਠੇ ਦੀ ਹੀ ਨਹੀਂ, ਮਾਝੇ ਦੇ ਵਿੱਚ ਨਵੀਂ ਰਾਜਨੀਤੀ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤੀ ਹੈ। ਜਦ ਲੋਕ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਬਿਨਾਂ ਕਿਸੇ ਮਤਲਬ ਦੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਤੇ ਮਜੀਠੇ ਹਲਕੇ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਬਾਈ ਤਲਬੀਰ ਗਿੱਲ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਉਹਨਾਂ ਸਾਰਿਆਂ ਦਾ ਜੀ ਆਇਆਂ ਕਹਿੰਦੇ ਉਹਨਾਂ ਸਾਰਿਆਂ ਨੂੰ। ਤੇ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹਾ ਜੋਸ਼, ਜਿਹੋ ਜਿਹਾ ਸਾਥ, ਜਿਹੋ ਜਿਹਾ ਸਮਰਥਨ, ਜਿਹੋ ਜਿਹਾ ਨਿੱਘ ਔਰ ਪਿਆਰ ਲੋਕਾਂ ਦਾ ਅੱਜ ਮਜੀਠੇ ਦੇ ਵਿੱਚ ਦੇਖਣ ਨੂੰ ਮਿਲਿਆ, ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ 2027 ਦੇ ਵਿੱਚ ਤਲਬੀਰ ਗਿੱਲ ਜੀ ਦੀ ਅਗਵਾਈ ਦੇ
ਯਾਰ, ਥੋੜਾ ਪਿੱਛੇ ਹੋ ਜਾ ਯਾਰ।
ਭਾਜੀ, ਕੀ ਹੋ ਗਿਆ? ਕੀ ਹੋ ਗਿਆ?
ਕਿੰਨਾ ਵੱਡਾ ਸੈਟਬੈਕ
ਚੈਲੰਜ ਸਮਝਦੇ ਹੋ, ਚੈਲੰਜ ਸਮਝਦੇ ਹੋ? ਬਿਕਰਮ ਮਜੀਠੀਆ ਕਿੰਨਾ ਵੱਡਾ ਚੈਲੰਜ ਹੈ ਸਰ?
ਤੁਹਾਨੂੰ ਲੱਗਦਾ ਹੈ ਵੱਡਾ ਸੈਟਬੈਕ ਹੈ?
ਸੁਣੋ, ਸੁਣੋ, ਰਾਜਨੀਤੀ ਦੇ ਵਿੱਚ ਕੋਈ ਇਕੱਲਾ ਕਦੇ ਵੱਡਾ ਨਹੀਂ ਹੁੰਦਾ।